ਸਨਮਾਨਯੋਗ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮਹਾਨ ਸੱਚਖੰਡ ਵਾਸੀ Sant Baba Tara Singh ਸਾਹਿਬ ਜੀ, Sant Baba Charan Singh ਸਾਹਿਬ ਜੀ, ਜਿਨ੍ਹਾਂ ਮਹਾਂਪੁਰਖਾਂ ਦੀ Barsi Samagam ਦੀ ਹਾਜ਼ਰੀ ਭਰਦੇ ਹੋਏ ਦੇਸ਼ ਵਿਦੇਸ਼ ਵਿੱਚੋਂ ਸੰਗਤਾਂ ਔਰ ਰੱਬ ਦੇ ਪਿਆਰੇ ਔਰ ਸਿੰਘ ਸਾਹਿਬ ਬੜੇ ਸਤਿਕਾਰ ਸਹਿਤ ਹਾਜ਼ਰੀਆਂ ਭਰਦਿਆਂ ਗੁਰੂ ਹਜ਼ੂਰੀ ਵਿੱਚ ਗੁਰੂ ਦੇ ਜਸ ਵਿੱਚ ਜੁੜੇ ਹੋ। Sant Baba Tara Singh ਜੀ ਦਾ ਮਹਾਨ ਜੀਵਨ ਇੱਕ ਪਰਉਪਕਾਰ ਦਾ ਜੀਵਨ ਸੀ। ਉਹਨਾਂ ਨੇ ਜੋ ਵੀ ਚਿਤਵਿਆ ਹੈ ਉਹ ਪਰਉਪਕਾਰ ਵਾਸਤੇ, ਜੋ ਵੀ ਉਹਨਾਂ ਨੇ ਅਸਥਾਨ ਬਣਾਏ ਨੇ ਉਹ ਸੰਗਤਾਂ ਦੀ ਸਹੂਲਤ ਸੇਵਾ ਵਾਸਤੇ ਦਰਸ਼ਨ ਕਰਦੇ ਰਹੇ ਆ। Baba ਜੀ ਬਾਬਾ ਸੋਹਣ ਸਿੰਘ ਸਾਹਿਬ ਜੀ ਦੇ ਸਮੇਂ ਤੋਂ Baba ਜੀ ਦੇ ਨਾਲ ਬਹੁਤ ਪਿਆਰ ਰਿਹਾ ਔਰ ਉਹ ਸਦੀ ਦੇ ਵਿੱਚ ਇਹ ਮਹਾਂਪੁਰਖਾਂ ਦਾ ਸੱਚਖੰਡ ਵਾਸੀ Baba Tara Singh ਸਾਹਿਬ ਜੀ, ਬਾਬਾ ਸੋਹਣ ਸਿੰਘ ਸਾਹਿਬ ਜੀ ਔਰ ਇਸੇ ਤਰ੍ਹਾਂ Baba Tara Singh ਜੀ ਦੇ ਦਰਸ਼ਨ ਦਿਦਾਰੇ ਜਦੋਂ ਕਿਤੇ ਮਿਲਾਪ ਹੋਣਾ, ਰਸਤੇ ਰਾਹੇ ਜਾਂਦੇ ਆਉਂਦਿਆਂ ਵੀ ਮਿਲਣਾ, ਅਸਥਾਨ 'ਤੇ ਵੀ ਕਿਤੇ ਜਾ ਕੇ Baba ਜੀ ਨੇ ਜਾਣਾ, ਇੱਥੇ ਵੀ Baba ਜੀ ਨੇ ਆਉਣਾ, ਬੜਾ ਪਿਆਰ ਸੀ। ਜਦੋਂ ਇੱਥੇ ਆਉਣਾ ਆਖਣਾ ਤੁਹਾਡੇ ਨਾਨਕੇ ਹੈ, ਇੱਕ ਬਿਸਤਰਾ ਬੰਨ੍ਹਣਾ ਨਾਲ Baba ਜੀ ਦੀ ਗੱਡੀ 'ਚ ਰੱਖੋ, ਇਹ Sarhali Baba ਬਿਧੀ ਚੰਦ ਸਾਹਿਬ ਜੀ ਦੇ ਨਾਨਕੇ ਸਨ। ਸੋ ਬੜਾ ਪਿਆਰ, ਹਰ ਵੇਲੇ ਗੁਰਮਤਿ ਦੇ ਬਚਨ, ਪੰਥ ਦੀ ਚੜ੍ਹਦੀ ਕਲਾ ਦੇ ਗੁਰਮਤੇ ਵਿਚਾਰ ਨੇ। ਸੱਚਖੰਡ ਵਾਸੀ ਬਾਬਾ ਦਇਆ ਸਿੰਘ ਸਾਹਿਬ ਜੀ ਦੇ ਨਾਲ ਵੀ ਅਥਾਹ ਪਿਆਰ ਮਹਾਂਪੁਰਖਾਂ ਦਾ ਆਪਸ ਵਿੱਚ ਰਿਹਾ। ਬਹੁਤੇ ਲੰਮੇ ਵਿਚਾਰ ਵਿੱਚ ਨਾ ਜਾਂਦਾ ਹੋਇਆ ਆਪ ਸੰਗਤਾਂ ਮਹਾਂਪੁਰਖਾਂ ਦੇ ਪ੍ਰਥਾਏ ਬੇਅੰਤ ਬਚਨ ਸਰਵਣ ਕੀਤੇ ਨੇ। ਸੋ ਪਿਆਰਿਓ, ਹਾਜ਼ਰੀ ਪ੍ਰਵਾਨ ਕਰਨੀ, ਆਪਸ ਵਿੱਚ ਇਹਨਾਂ ਸੰਪਰਦਾਵਾਂ ਦਾ, ਮਹਾਂਪੁਰਖਾਂ ਦਾ ਆਪਸ ਵਿੱਚ ਜੋ ਪਿਆਰ ਜੋ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਗੁਰਮਤਿ ਦੇ, ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਗੁਰੂ ਸ਼ਬਦ ਦੇ ਸਿਧਾਂਤ ਵਿਚਾਰ, ਇਸੇ ਤਰ੍ਹਾਂ ਹੀ ਸਤਿਗੁਰੂ ਕਿਰਪਾ ਕਰਕੇ ਇਹ ਗੁਰਮਤਿ ਦੇ ਸਿਧਾਂਤ ਪ੍ਰਚਾਰ ਪ੍ਰਸਾਰ ਦੀ ਸੇਵਾ ਸਤਿਗੁਰੂ ਆਪ ਲੈਣ Sant Baba ਸੁੱਖਾ ਸਿੰਘ ਸਾਹਿਬ ਜੀ ਔਰ Baba ਹਾਕਮ ਸਿੰਘ ਸਾਹਿਬ ਜੀ, ਜੋ ਬੜੇ ਪਿਆਰ ਦੇ ਨਾਲ ਸੰਗਤਾਂ ਨੂੰ Baba ਜੀ ਦੀ Barsi Samagam ਦੀਆਂ ਹਾਜ਼ਰੀਆਂ ਵਾਸਤੇ ਔਰ ਆਈਆਂ ਸੰਗਤਾਂ ਨੂੰ ਬੜੇ ਪਿਆਰ ਦੇ ਨਾਲ ਜੀ ਆਇਆਂ ਕਹਿ ਰਹੇ ਨੇ। ਸੋ Baba ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਨਾਲ ਮਹਾਂਪੁਰਖਾਂ ਦੀ ਯਾਦਾਂ ਜੋੜ ਮੇਲੇ ਮਨਾ ਕੇ ਔਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਿਆਂ ਹੋਇਆਂ ਗੁਰੂ ਸਿਧਾਂਤ ਤੇ ਪਹਿਰਾ ਦੇਣ ਦਾ ਸਤਿਗੁਰੂ ਜੀ ਬਲ ਪ੍ਰਦਾਨ ਕਰਨ। ਔਰ ਨਾਲ ਨਾਲ ਸੰਗਤਾਂ ਨੂੰ ਬੇਨਤੀ ਹੈ, ਪਿਆਰੇ ਖਾਲਸਾ ਜੀ, ਸੱਚਖੰਡ ਵਾਸੀ Baba ਜੀ Baba ਦਇਆ ਸਿੰਘ ਸਾਹਿਬ ਜੀ ਦੀ ਪੰਜਵੀਂ Barsi ਦਾ ਸਮਾਗਮ ਨੇੜੇ ਆ ਰਿਹਾ ਹੈ ਔਰ 17 ਤੋਂ ਆਰੰਭ ਹੈ, 18 ਦੀ ਰਾਤ ਨੂੰ Kirtan Darbar ਹੈ, 19 ਨੂੰ Barsi ਦਾ ਦਿਨ ਦਾ ਸਮਾਗਮ ਹੈ। ਆਪ ਸਾਰੀਆਂ ਸੰਗਤਾਂ ਨੂੰ ਬਿਨੈ ਹੈ ਕਿ Baba ਜੀ ਦੇ Barsi ਸਮਾਗਮ ਤੇ ਆਪ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਔਰ ਬਹੁਤ ਬਹੁਤ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ। ਜੀ ਆਇਆਂ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਜਿਨ੍ਹਾਂ ਅੰਮ੍ਰਿਤ ਨਹੀਂ ਛਕਿਆ ਅੰਮ੍ਰਿਤ ਛਕੋ, ਜਿਨ੍ਹਾਂ ਕੇਸ ਦਾੜੇ ਨਹੀਂ ਰੱਖੇ ਕੇਸ ਦਾੜੇ ਰੱਖੋ। ਮਹਾਂਪੁਰਖਾਂ ਦੀ Barsi ਸਮਾਗਮ ਤੇ ਆਏ ਹੋਏ ਗੁਰੂ ਦੀ ਗੁਰਮਤਿ ਨੂੰ ਲੈ ਕੇ ਜਾਈਏ, ਆਪਣਾ ਜੀਵਨ ਸਫਲਾ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।